ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। ਪੰਜਾਬ ਦੇ ਹਾਲਾਤ ਦਿਨ ਬ ਦਿਨ ਚੰਗੇ ਹੁੰਦੇ ਜਾ ਰਹੇ ਨੇ। ਸਵਾਲ ਇਹ ਸਭ ਤੋਂ ਵੱਡਾ, ਹੋ ਨਹੀਂ ਰਹੇ ਚੰਗੇ, ਇਹ ਸਵਾਲ ਵੱਡਾ। ਔਰ ਜਿਸ ਤਰ੍ਹਾਂ ਦੋ ਹਜ਼ਾਰ ਛੱਬੀ ਚੜ੍ਹਿਆ, ਕਿਉਂਕਿ ਦੋ ਹਜ਼ਾਰ ਸਤਾਈ ਚ ਇਲੈਕਸ਼ਨ ਹੋਣੇ ਪੰਜਾਬ ਦੇ, ਛੱਬੀ ਇਹਨੂੰ ਇਲੈਕਸ਼ਨ ਵਰਿਆ ਕਿਹਾ ਜਾ ਰਿਹਾ, ਜਾਂ ਕਹਿ ਲਓ ਕਿ ਸਰਕਾਰ ਦਾ, ਆਮ ਆਦਮੀ ਪਾਰਟੀ ਦੀ ਸਰਕਾਰ ਦਾ ਅਖੀਰਲਾ ਸਾਲ ਹੈ। ਮਤਲਬ ਉਸ ਤੋਂ ਬਾਅਦ ਲੋਕਾਂ ਨੇ ਤੈਅ ਕਰਨਾ ਹੈ ਕਿ ਸਰਕਾਰ ਕਿਹਦੀ ਬਣਾਉਣੀ ਹੈ। ਪਰ ਜਿਸ ਤਰ੍ਹਾਂ ਦੇ ਵਾਅਦੇ ਦਾਅਵੇ ਤਮਾਮ ਸੀਗੇ, ਉਸ ਨੂੰ ਲੈ ਕੇ ਹੁਣ ਰੋਜ਼ ਨਵੀਆਂ ਖਬਰਾਂ, ਰੋਜ਼ ਨਵੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਅੱਜ ਉਹ ਤਸਵੀਰ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ, ਦਰਅਸਲ ਇਹ ਤਸਵੀਰਾਂ ਨਾ ਪਰੇਸ਼ਾਨ ਕਰ ਰਹੀਆਂ ਨੇ, ਚਿੰਤਾ ਵਧਾ ਰਹੀਆਂ ਨੇ, ਹੈਰਾਨ ਕਰ ਰਹੀਆਂ ਨੇ ਕਿ ਪੰਜਾਬ ਦੇ ਵਿੱਚ ਆਖਿਰਕਾਰ ਜਿਸ ਤਰ੍ਹਾਂ ਦਾ ਬਦਲਾਅ ਲੋਕਾਂ ਨੇ ਸੋਚਿਆ ਸੀ ਉਹ ਨਹੀਂ ਆਇਆ। ਔਰ ਉਸੇ ਤਰ੍ਹਾਂ ਦੇ ਪ੍ਰਦਰਸ਼ਨ, ਉਸੇ ਤਰ੍ਹਾਂ ਦੇ ਮੁਜ਼ਾਹਰੇ, ਉਸੇ ਤਰ੍ਹਾਂ ਦੇ ਵਿਰੋਧ ਸ਼ੁਰੂ ਹੋ ਗਏ ਨੇ ਜੋ ਪਿਛਲੀਆਂ ਸਰਕਾਰਾਂ ਵੇਲੇ ਹੁੰਦੇ ਸੀ। ਕੀ ਮੰਨਿਆ ਜਾਏ ਕਿ ਪੰਜਾਬ ਦੇ ਲੋਕ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ? ਇਹ ਸਵਾਲ ਹੈ। ਹਾਲਾਂਕਿ ਤੁਸੀਂ ਵੀ ਕਹੋਗੇ ਕਿ ਰੋਜ਼ ਮੈਂ ਇਸ ਤਰ੍ਹਾਂ ਦੀ ਗੱਲ ਕਿਉਂ ਕਰਨਾ, ਕਿਉਂਕਿ ਤਸਵੀਰਾਂ ਹੀ ਇਸ ਤਰ੍ਹਾਂ ਦੀਆਂ ਆਉਂਦੀਆਂ ਨੇ ਪੰਜਾਬ ਤੋਂ, ਔਰ ਜਦੋਂ ਇਹ ਤਸਵੀਰਾਂ ਆਉਂਦੀਆਂ ਨੇ ਤੇ ਫਿਰ ਸਵਾਲ ਹੋਰ ਖੜੇ ਹੁੰਦੇ ਨੇ। ਮਸਲਾ ਵੱਡਾ ਹੈ। ਸਰਕਾਰ ਵੱਲੋਂ ਦਾਅਵੇ ਕੀਤੇ ਜਾ ਰਹੇ ਹੈ, ਲੋਕਾਂ ਨੂੰ ਮੁਫਤ ਬਿਜਲੀ ਦਿੱਤੀ ਜਾ ਰਹੀ ਹੈ, ਲੋਕਾਂ ਨੂੰ ਜੀ ਬੀਮਾ ਵੀ ਦੇਣ ਜਾ ਰਹੇ ਹੈ, ਐਜੂਕੇਸ਼ਨ ਬਹੁਤ ਬੈਟਰ ਕਰਤੀ ਹੈ, ਪੰਜਾਬ 'ਚ ਰਾਮ ਰਾਜ ਆ ਗਿਆ, ਇੱਕ ਚਿੜੀ ਤੱਕ ਨਹੀਂ ਕੋਈ ਮਾਰ ਸਕਦਾ, ਇੰਨਾ ਵਧੀਆ ਕਾਨੂੰਨ ਵਿਵਸਥਾ ਪੰਜਾਬ 'ਚ ਹੋ ਗਈ ਹੈ, ਤੁਹਾਨੂੰ ਸਾਰਿਆਂ ਨੂੰ ਪਤਾ। ਪਰ ਅੱਜ ਜੋ ਤਸਵੀਰਾਂ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ, ਤਸਵੀਰਾਂ ਹੁਣ ਤੁਸੀਂ ਵੇਖੋ ਤੁਹਾਡੀ ਟੈਲੀਵਿਜ਼ਨ ਸਕਰੀਨ ਤੇ। ਇਹ ਲੋਕ ਜਿਹੜੇ ਇੰਨੀ ਠੰਡ ਦੇ ਵਿੱਚ, ਜਨਵਰੀ ਦੇ ਮਹੀਨੇ ਵਰਗੀ ਠੰਡ ਦੇ ਵਿੱਚ ਜਦੋਂ ਲੋਕ ਆਪਣੇ ਘਰਾਂ ਤੋਂ ਬਾਹਰ ਨਹੀਂ ਨਿਕਲਦੇ, ਇਹ ਲੋਕ ਕੱਪੜੇ ਲਾਹ ਕੇ ਪ੍ਰਦਰਸ਼ਨ ਕਰ ਰਹੇ ਨੇ। ਅਜਿਹਾ ਕਿਉਂ ਕੀਤਾ ਜਾਂਦਾ? ਤਸਵੀਰਾਂ ਲਗਾਤਾਰ ਤੁਸੀਂ ਵੇਖ ਰਹੇ ਹੋ। ਅਜਿਹਾ ਕਿਉਂ ਕੀਤਾ ਜਾਂਦਾ? ਕਿਉਂਕਿ ਇਹਨਾਂ ਦੀ ਨਾਰਾਜ਼ਗੀ ਹੈ ਸਰਕਾਰ ਤੋਂ, ਇਹਨਾਂ ਦੀਆਂ ਕੁਝ ਮੰਗਾਂ ਨੇ, ਇਹਨਾਂ ਦੇ ਮਸਲੇ ਨੇ ਜੋ ਪੂਰੇ ਨਹੀਂ ਹੋਏ। ਇੱਥੋਂ ਤੱਕ ਵੀ ਠੀਕ ਹੈ ਕਿ ਪ੍ਰਦਰਸ਼ਨ ਕਰ ਰਹੇ ਹੈ, ਪਰ ਤਸਵੀਰਾਂ ਤੁਸੀਂ ਧਿਆਨ ਨਾਲ ਵੇਖੋ, ਭੀਖ ਵੀ ਮੰਗ ਰਹੇ। ਹੁਣ ਇਹ ਮਸਲਾ ਨਾਰਾਜ਼ਗੀ ਹੋਣਾ, ਮੰਗਾਂ ਹੋਣਾ, ਉਹ ਇੱਕ ਵੱਖਰੀ ਗੱਲ ਹੈ। ਇਹ ਕੱਪੜੇ ਲਾਹ ਕੇ ਭੀਖ ਮੰਗ ਰਹੇ ਆ, ਕਿਉਂ ਮੰਗ ਰਹੇ ਆ? ਕਿਉਂਕਿ ਇਹਨਾਂ ਨੂੰ ਅੱਠ ਮਹੀਨੇ ਤੋਂ ਤਨਖਾਹ ਨਹੀਂ ਮਿਲੀ।
ਕਦੇ ਕਿਸੇ ਐਮ ਐਲ ਏ ਤੋਂ, ਮੰਤਰੀ ਤੋਂ ਪੁੱਛੇ ਕਿ ਅੱਠ ਮਹੀਨੇ ਉਹਨੂੰ ਗੱਡੀ ਨਾ ਦਿੱਤੀ ਜਾਏ, ਗਨਮੈਨ ਨਾ ਦਿੱਤੇ ਜਾਣ, ਪੈਸਾ ਨਾ ਦਿੱਤਾ ਜਾਏ ਤੇ ਉਹ ਕਿਵੇਂ ਕੰਮ ਕਰੂਗਾ? ਉਹਨਾਂ ਦੀ ਤੇ ਨਹੀਂ ਬੰਦ ਹੁੰਦੀ ਨਾ। ਇਹਨਾਂ ਦੀ ਅੱਠ ਮਹੀਨੇ ਤੋਂ ਤਨਖਾਹ ਨਹੀਂ ਮਿਲੀ ਔਰ ਐਸੇ ਕਰਕੇ ਇਸ ਠੰਡ ਦੇ ਵਿੱਚ ਆਪਣੇ ਕੱਪੜੇ ਲਾਹ ਕੇ ਭੀਖ ਮੰਗ ਕੇ ਆਪਣਾ ਵਿਰੋਧ ਜ਼ਾਹਰ ਕਰ ਰਹੇ ਨੇ। ਹੁਣ ਇਹ ਹੈ ਕੌਣ ਔਰ ਇਹ ਕਿਉਂ ਕਰ ਰਿਹਾ?
ਬਿਜਲੀ ਬੋਰਡ ਦੇ ਆਊਟਸੋਰਸ ਮੀਟਰ ਰੀਡਰ ਆ ਜੀ, ਦਸ ਮਹੀਨੇ ਦੀ ਤਨਖਾਹ ਪੈਂਡਿੰਗ ਆ ਜੀ। ਘਰਾਂ 'ਚ ਅਸੀਂ ਫ੍ਰੀ ਵਾਲੇ ਬਿਜਲੀ ਦੇ ਬਿੱਲ ਦੇਣ ਜਾਂਦੇ ਆ, ਪਰ ਸਾਡੇ ਆਪਣੇ ਹਾਲਾਤ ਇਹੋ ਜਿਹੇ ਆ ਵੀ ਦਸ ਮਹੀਨੇ ਦੀ ਤਨਖਾਹ ਹੀ ਨਹੀਂ ਦਿੱਤੀ। ਦਸ ਮਹੀਨੇ ਦੀ ਤਨਖਾਹ ਪੈਂਡਿੰਗ ਆ ਜੀ। ਨਾ ਤਨਖਾਹ ਦਾ ਕੋਈ ਟਾਈਮ ਆ, ਨਾ ਮੁਲਾਜ਼ਮਾਂ ਦਾ ਕੋਈ ਹੀਲਾ, ਤੇ ਬਿਜਲੀ ਇਹ ਸਰਕਾਰ ਨੇ ਫ੍ਰੀ ਕਰੀ ਹੋਈ ਆ। ਜੇ ਅੱਜ ਮੁਲਾਜ਼ਮਾਂ ਦਾ ਇਹ ਹਾਲ ਆ ਤਾਂ ਕੱਲ੍ਹ ਨੂੰ ਸਾਡੇ ਬਿਜਲੀ ਬੋਰਡ ਦਾ ਤੇ ਬਿਜਲੀ ਬੋਰਡ ਅਦਾਰੇ ਦਾ ਤੇ ਲੋਕਾਂ ਨੂੰ ਜਿਹੜੀ ਫ੍ਰੀ ਬਿਜਲੀ ਦਿੱਤੀ ਜਾ ਰਹੀ ਆ, ਉਹਦਾ ਕਿਆ ਹਾਲ ਹੋਊਗਾ? ਆਪਾਂ ਨੂੰ ਅੱਜੇ ਇਕੱਠੇ ਹੋ ਕੇ ਸੋਚਣ ਦੀ ਲੋੜ ਆ ਭਰਾਵੋ।
ਦਰਅਸਲ ਇਹ ਪੰਜਾਬ ਦੇ ਮੀਟਰ ਰੀਡਰ ਨੇ, ਪੀਐਸਪੀਸੀਐਲ ਦੇ ਮੁਲਾਜ਼ਮ ਨੇ, ਜਿਨ੍ਹਾਂ ਨੂੰ ਅੱਠ ਮਹੀਨੇ ਤੋਂ ਤਨਖਾਹ ਨਹੀਂ ਮਿਲੀ। ਇਹ ਪੀਐਸਪੀਸੀਐਲ ਦੇ ਦਫ਼ਤਰ ਦੇ ਬਾਹਰ ਮੁਜ਼ਾਹਰਾ ਵੀ ਕਰ ਰਹੇ ਨੇ ਔਰ ਜਦੋਂ ਉਹਨਾਂ ਦੀ ਮੰਗਾਂ ਨਹੀਂ ਮੰਨੀਆਂ ਗਈਆਂ, ਬਹੁਤ ਲੰਬੇ ਸਮੇਂ ਤੋਂ ਮੁਜ਼ਾਹਰਾ ਕਰ ਰਹੇ ਨੇ ਤੇ ਆਖਰਕਾਰ ਇਹਨਾਂ ਨੂੰ ਕੱਪੜੇ ਲਾਹ ਕੇ ਵਿਰੋਧ ਪ੍ਰਦਰਸ਼ਨ ਵੀ ਕਰਨਾ ਪਿਆ ਤੇ ਭੀਖ ਵੀ ਮੰਗਣੀ ਪਈ। ਕਈ ਸਵਾਲ ਖੜੇ ਹੁੰਦੇ ਨੇ ਇਸ ਘਟਨਾ ਤੋਂ ਬਾਅਦ, ਇਹਨਾਂ ਤਸਵੀਰਾਂ ਤੋਂ ਬਾਅਦ, ਕਿ ਆਖਿਰਕਾਰ ਇਸ ਇਹ ਇਹ ਮਾਡਲ ਹੈ, ਇਹ ਅਸੀਂ ਰੰਗਲਾ ਪੰਜਾਬ ਬਣਾ ਰਹੇ ਹਾਂ। ਮਸਲੇ ਹੋ ਸਕਦੇ, ਵਿਚਾਰੋ, ਪਰ ਕੀ ਇਸ ਤਰ੍ਹਾਂ ਕੱਪੜੇ ਲਾਹ ਕੇ ਵਿਰੋਧ ਕਰਨ ਲਈ ਜੇ ਮੁਲਾਜ਼ਮ ਮਜਬੂਰ ਹੈ? ਸਵਾਲ ਵੱਡੇ ਨੇ। ਫਿਰ ਮੈਂ ਤੇ ਹੈਰਾਨ ਸੀ ਜਦੋਂ ਇਹ ਮੁਜ਼ਾਹਰਾ ਕਰ ਰਹੇ ਸੀ, ਇਹ ਮੁਜ਼ਾਹਰਾ ਕਰ ਰਿਹਾ ਹੈ, ਇਹ ਭੀਖ ਮੰਗ ਰਿਹਾ ਹੈ, ਦੂਜੇ ਪਾਸੇ ਇੱਕ ਬੜਾ ਜਿਹਾ ਇਸ਼ਤਿਹਾਰ ਲੱਗਿਆ ਰੰਗਲੇ ਪੰਜਾਬ ਦਾ। ਦੋਵੇਂ ਕੰਟਰਾਡਿਕਟ ਨੇ। ਕੀ ਵਾਕਈ ਪੰਜਾਬ ਰੰਗਲਾ ਬਣ ਰਿਹਾ ਹੈ? ਪੀਐਸਪੀਸੀਐਲ ਦਾ ਦਸ ਹਜ਼ਾਰ ਕਰੋੜ ਅਜੇ ਸਰਕਾਰ ਨੇ ਦੇਣਾ, ਜਿਹੜੀ ਤੁਹਾਨੂੰ ਸਬਸਿਡੀ ਮਿਲਦੀ ਹੈ, ਮਤਲਬ ਬਿਜਲੀ ਫ੍ਰੀ ਮਿਲਦੀ ਹੈ, ਉਹਦੀ ਸਬਸਿਡੀ ਦਾ ਅਜੇ ਪੈਂਡਿੰਗ ਹੈ। ਕਰਜ਼ਾ ਬਾਰਾਂ ਹਜ਼ਾਰ ਕਰੋੜ ਦਾ ਲੈ ਲਿਆ ਇਸ ਤਿਮਾਹੀ ਲਈ, ਹੁਣੇ ਹੀ ਦੋ ਦਿਨ ਪਹਿਲਾਂ। ਮੁਲਾਜ਼ਮਾਂ ਦਾ ਡੀਏ ਨਹੀਂ ਦਿੱਤਾ ਗਿਆ, ਗਰੀਬਾਂ ਦੀ ਪੈਨਸ਼ਨ ਨਹੀਂ ਆਈ ਦੋ ਮਹੀਨੇ ਦੀ। ਮੰਤਰੀ ਜੀ ਨੇ ਜ਼ਰੂਰ ਨਵੇਂ ਸਾਲ ਤੇ ਵਧਾਈ ਦਿੰਦੇ ਕਹਿਤਾ ਪਾਣੀ ਸ਼ੁਰੂ ਕਰਤੀ, ਪਰ ਕਈ ਜਗ੍ਹਾ ਤੇ ਅਜੇ ਨਹੀਂ ਪਹੁੰਚੀ ਹੈ, ਇੱਕਾ ਦੁੱਕਾ ਹੀ ਪਹੁੰਚੀ ਹੈ, ਬਾਕੀ ਨਹੀਂ ਪਹੁੰਚੀ। ਹਾਲਾਤ ਕੀ ਬਣ ਗਏ ਪੰਜਾਬ ਦੇ? ਰੰਗਲਾ ਪੰਜਾਬ ਹੈ ਜਾਂ ਕੰਗਲਾ ਪੰਜਾਬ ਹੈ? ਸਵਾਲ ਵੱਡਾ ਹੈ। ਔਰ ਇਹਨਾਂ ਤਸਵੀਰਾਂ ਨੇ, ਕਿਉਂਕਿ ਨਵੇਂ ਸਾਲ ਤੇ ਜਿਸ ਤਰ੍ਹਾਂ ਦੀਆਂ ਤਸਵੀਰਾਂ ਆ ਰਹੀਆਂ ਨੇ ਨਾ ਸ਼ੁਰੂਆਤ 'ਚ ਹੀ, ਇਹ ਮੰਨ ਕੇ ਚੱਲੋ ਕਿ ਇਸ ਸਾਲ ਜੋ ਹਾਲਾਤ ਨੇ, ਜੋ ਇਕਨੋਮਿਕਲ ਕ੍ਰਾਈਸਿਸ ਹੈ, ਜੋ ਵਿੱਤੀ ਸੰਕਟ ਹੈ ਪੰਜਾਬ 'ਚ, ਸਰਕਾਰ ਤੇ ਨਹੀਂ ਤੁਹਾਨੂੰ ਕਹੇਗੀ ਖਜ਼ਾਨਾ ਖਾਲੀ ਹੈ, ਕਿਉਂਕਿ ਉਸ ਵਰਡ ਤੋਂ ਉਹਨਾਂ ਨੂੰ ਇਤਰਾਜ਼ ਹੈ। ਐਸੇ ਗੱਲ ਤੇ ਸਰਕਾਰ ਬਣਾਈ ਹੈ ਕਹਿ ਕਹਿ ਕੇ ਉਹਨਾਂ ਨੇ ਕਿ ਜੇ ਖਜ਼ਾਨਾ ਖਾਲੀ ਹੈ ਤੇ ਉਹਨੂੰ ਪੀਪਾ ਕਹੋ, ਫਿਰ ਆਪ ਨਹੀਂ ਨਾ ਕਹਿ ਸਕਦੇ, ਉਹਨੂੰ ਟਰਮ ਚੇਂਜ ਕਰਕੇ ਕਹਿਤਾ ਵਿੱਤੀ ਸੰਕਟ ਹੈ, ਇਕਨੋਮਿਕਲ ਕ੍ਰਾਈਸਿਸ ਹੈ।
ਤੁਹਾਨੂੰ ਵੀ ਸੁਣਨ 'ਚ ਚੰਗਾ ਲੱਗਦਾ ਨਾ, ਖਜ਼ਾਨਾ ਖਾਲੀ ਨਹੀਂ ਚੰਗਾ ਲੱਗਦਾ, ਪਰ ਇਹ ਤਸਵੀਰਾਂ ਹੈਰਾਨ ਕਰ ਰਹੀਆਂ ਨੇ। ਥੋੜ੍ਹੀ ਜਿਹੀ ਡਿਟੇਲ ਹੋਰ ਤੁਹਾਨੂੰ ਦੇ ਦਿੰਦਾ ਕਿ ਇਹ ਤਸਵੀਰਾਂ ਪਟਿਆਲੇ ਦੀਆਂ ਨੇ, ਜਿੱਥੇ ਬਿਜਲੀ ਬੋਰਡ ਦੇ ਬਾਹਰ ਮੀਟਰ ਰੀਡਰਾਂ ਨੂੰ ਦਸ ਮਹੀਨੇ ਤੋਂ ਤਨਖਾਹ ਨਹੀਂ ਮਿਲੀ ਔਰ ਜਿਸ ਦੇ ਵਿਰੋਧ ਵਜੋਂ ਇਹਨਾਂ ਨੇ ਠੰਡ 'ਚ ਕੱਪੜੇ ਲਾਹ ਕੇ ਭੀਖ ਮੰਗ ਕੇ ਵਿਰੋਧ ਪ੍ਰਦਰਸ਼ਨ ਕੀਤਾ। ਕਮੈਂਟਾਂ 'ਚ ਰਾਏ ਜ਼ਰੂਰ ਦਿਓ ਔਰ ਮੈਂ ਇਸ ਤਰ੍ਹਾਂ ਦੀਆਂ ਤਸਵੀਰਾਂ ਵਾਅਦਾ ਕਰ ਰਿਹਾ ਤੁਹਾਨੂੰ ਦਿਖਾਉਂਦਾ ਰਹੂੰਗਾ। ਜਿਹਨੇ ਜੋ ਕਰਨਾ ਕਰ ਲੇ, ਜੋ ਲੋਕ ਪਰੇਸ਼ਾਨ ਨੇ ਪੰਜਾਬ ਦੇ, ਉਹਨਾਂ ਦੀ ਹਕੀਕਤ ਤੁਹਾਡੇ ਸਾਹਮਣੇ ਲੈ ਕੇ ਆਂਦਾ ਰਹੂੰਗਾ ਕਿ ਕਿਉਂ ਪਰੇਸ਼ਾਨ ਨੇ। ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀ, ਬਹੁਤ ਚੀਜ਼ਾਂ ਅੰਦਰੋਂ ਦੇਖ ਚੁੱਕਿਆ। ਸੋ ਜੇ ਕੋਈ ਇਹ ਸਮਝੇ, ਕੋਸ਼ਿਸ਼ ਹੋਈ ਹੈ ਪਿਛਲੇ ਦੋ ਦਿਨਾਂ 'ਚ, ਉਹ ਵੀ ਮੈਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰੂੰਗਾ ਕਿ ਕਿਵੇਂ ਚੈਨਲ ਬੰਦ ਕਰਨ ਤੱਕ ਦੀ ਕੋਸ਼ਿਸ਼ ਹੋਈ ਹੈ। ਪਰ ਆਵਾਜ਼ ਨੂੰ ਬੰਦ ਕਰਨ ਦੀ ਜੇ ਕੋਸ਼ਿਸ਼ ਕਰੋਗੇ ਤਾਂ ਫਿਰ ਅੰਦਰਲੀ ਆਵਾਜ਼ ਨਿਕਲੂਗੀ, ਇਸ ਚੀਜ਼ ਨੂੰ ਧਿਆਨ ਰੱਖ ਲਿਓ। ਸੋ ਇਹ ਤਸਵੀਰਾਂ ਪਟਿਆਲੇ ਦੀਆਂ ਨੇ, ਵਿਰੋਧ ਪ੍ਰਦਰਸ਼ਨ ਕੀਤਾ ਗਿਆ, ਦਸ ਮਹੀਨੇ ਤੋਂ ਤਨਖਾਹ ਨਹੀਂ ਮਿਲੀ ਹੈ। ਸਵਾਲ ਵੱਡਾ ਹੈ ਕਿ ਇਸ ਪ੍ਰਦਰਸ਼ਨ ਤੋਂ ਬਾਅਦ ਕੀ ਹੁਣ ਤਨਖਾਹ ਮਿਲ ਜੇਗੀ? ਕੀ ਪੰਜਾਬ ਦਾ ਵਿੱਤੀ ਵਿੱਤੀ ਸੰਕਟ ਦੂਰ ਹੋ ਜਾਏਗਾ? ਕੀ ਪੀਐਸਪੀਸੀਐਲ ਨੂੰ ਜਿਹੜਾ ਕਰਜ਼ਾ ਜਾਂ ਕਹਿ ਲਓ ਕਿ ਜੋ ਕਿਸ਼ਤ ਬਾਕੀ ਹੈ ਸਬਸਿਡੀ ਦੀ, ਉਹ ਮਿਲ ਜੇਗੀ? ਪੀਐਸਪੀਸੀਐਲ ਦੇ ਹਾਲਾਤ ਕੀ ਬਣੇ ਹੋਏ ਨੇ? ਤੁਸੀਂ ਪੂਰੇ ਪੰਜਾਬ 'ਚ ਦੇਖਿਆ ਕਿਵੇਂ ਟਰਾਂਸਫਾਰਮਰ ਕ੍ਰਾਂਤੀ ਚਲਾਈ ਗਈ ਸੀ, ਕਿਉਂਕਿ ਉਹ ਸੈਂਟਰ ਤੋਂ ਪੈਸਾ ਆਇਆ ਸੀ, ਉਹ ਲਾਉਣਾ ਸੀ ਔਰ ਉਹ ਵੀ ਪੈਸਾ ਕਰਜ਼ਾ, ਉਹਦੇ ਬਦਲੇ ਇਹ ਧਿਆਨ ਰੱਖਿਓ, ਮੈਂ ਅੱਜ ਤੁਹਾਨੂੰ ਹਿੰਟ ਦੇ ਰਿਹਾ, ਉਸ ਪੈਸੇ ਦੇ ਬਦਲੇ ਇੱਕ ਵੱਡਾ ਫੈਸਲਾ ਹੋਣ ਵਾਲਾ ਜਿਹਦੇ 'ਚ ਚੁੱਪ ਚੁਪੀਤੇ ਵਾਲੀ ਹਾਮੀ ਭਰੀ ਗਈ ਹੈ। ਪੈਸਾ ਸੈਂਟਰ ਤੋਂ ਆਇਆ, ਲਾਈਨਾਂ ਠੀਕ ਕਰਨ ਦਾ, ਟਰਾਂਸਫਾਰਮਰ ਬਦਲਣ ਦਾ। ਫਿਰ ਤੁਸੀਂ ਇਹ ਨਾ ਕਿਹੋ ਕਿ ਕਿਸਾਨ ਬਿਜਲੀ ਸੋਧ ਬਿੱਲ ਨੂੰ ਲੈ ਕੇ ਕਿਉਂ ਮੁਜ਼ਾਹਰੇ ਕਰ ਰਹੇ ਹੈ ਔਰ ਸਰਕਾਰ ਦਾ ਉਹਦੇ ਤੇ ਸਟੈਂਡ ਕੀ ਹੈ। ਬਸ ਤੁਹਾਨੂੰ ਦੱਸਤਾ ਮੈਂ ਅੰਦਰਲੀ ਗੱਲ। ਕਈ ਵਾਰੀ ਕੋਈ ਚੀਜ਼ ਮਨਵਾਉਣ ਦੇ ਲਈ ਕੁਝ ਦੇ ਦਿੱਤਾ ਜਾਂਦਾ ਕਿ ਭਾਈ ਆਹ ਫੜੋ, ਤੁਸੀਂ ਕਰਾ ਦਿਓ ਇਹਨੂੰ। ਕਿਉਂ ਨਹੀਂ ਬਿਜਲੀ ਸੋਧ ਬਿੱਲ ਤੇ ਵਿਰੋਧ ਪ੍ਰਦਰਸ਼ਨ ਕੀਤਾ ਗਿਆ? ਕਿਉਂ ਆਪਣਾ ਇਤਰਾਜ਼ ਨਹੀਂ ਜ਼ਾਹਰ ਕੀਤਾ ਗਿਆ? ਇਹ ਉਹੀ ਬਿਜਲੀ ਸੋਧ ਬਿੱਲ ਹੈ ਜੋ ਕਿਸਾਨਾਂ ਨੇ ਸਾਲ ਲੜ ਕੇ ਐਮਐਸਪੀ ਵਾਲੇ ਕਾਨੂੰਨ ਤੋਂ ਨਾਲ ਦੇ ਨਾਲ ਉਹਨੂੰ ਲੜਿਆ ਔਰ ਉਦੋਂ ਹੋਲਡ ਕਰਾਇਆ ਸੀ, ਹੁਣ ਲਾਗੂ ਕੀਤਾ ਜਾ ਰਿਹਾ। ਖੈਰ, ਇਹ ਵੀ ਇੱਕ ਵੱਡਾ ਮਸਲਾ ਹੈ, ਪਰ ਇਹ ਤਸਵੀਰਾਂ ਤੁਹਾਡੇ ਸਾਹਮਣੇ ਰੱਖਣੀਆਂ ਜ਼ਰੂਰੀ ਸੀਗੀਆਂ ਕਿ ਆਖਿਰਕਾਰ ਕੀ ਹਾਲਾਤ ਪੰਜਾਬ ਦੇ ਬਣ ਗਏ ਹੈ। ਮੁਲਾਜ਼ਮ ਸੜਕਾਂ ਤੇ ਆਉਣਾ ਸ਼ੁਰੂ ਹੋ ਚੁੱਕੇ ਔਰ ਇਸ ਤਰ੍ਹਾਂ ਦਾ ਪ੍ਰਦਰਸ਼ਨ ਇਸ ਤਰ੍ਹਾਂ ਦਾ ਪ੍ਰਦਰਸ਼ਨ ਇਹ ਸਾਫ਼ ਤੌਰ ਤੇ ਇਸ਼ਾਰਾ ਕਰ ਰਿਹਾ ਹੈ ਕਿ ਹਾਲਾਤ ਕੋਈ ਬਹੁਤੇ ਚੰਗੇ ਨਹੀਂ ਨੇ। ਪੰਜਾਬ ਰੰਗਲਾ ਬਣਨਾ ਸੀ, ਪਰ ਪੰਜਾਬ ਬਣ ਕੀ ਗਿਆ? ਤੁਸੀਂ ਇਸ ਤਰ੍ਹਾਂ ਦੀਆਂ ਤਸਵੀਰਾਂ ਨੂੰ ਵੇਖਣ ਤੋਂ ਬਾਅਦ ਹੁਣ ਤੁਹਾਡੇ ਜ਼ਿਹਨ 'ਚ ਕੀ ਹੈ? ਮੈਂ ਤੇ ਤੁਹਾਨੂੰ ਦਿਖਾਉਂਦਾ ਰਹੂੰਗਾ। ਜਿਹਨੂੰ ਇਤਰਾਜ਼ ਹੈ ਉਹ ਰੱਖੇ, ਜਿਹਨੂੰ ਦਿੱਕਤ ਹੈ ਰੱਖੇ, ਉਹਦੀ ਦਿੱਕਤ ਹੈ, ਮੇਰੀ ਨਹੀਂ ਹੈ। ਪਰੇਸ਼ਾਨੀ ਉਹਦੀ ਹੈ, ਤੁਹਾਡੀ ਵੀ ਨਹੀਂ ਹੈ। ਤੁਸੀਂ ਦੇਖੋ ਤੇ ਆਪਣੀ ਰਾਏ ਬਣਾਓ ਕਿ ਜੋ ਬਦਲਾਅ ਤੁਸੀਂ ਲੈ ਕੇ ਆਏ ਸੀ ਉਹ ਬਦਲਾਅ ਕਿਹੜੀ ਦਿਸ਼ਾ ਵੱਲ ਜਾ ਰਿਹਾ। ਠੀਕ ਹੈ, ਬਹੁਤ ਸਾਰੇ ਮਸਲੇ ਹੁੰਦੇ ਨੇ, ਪਰ ਜੋ ਵਿੱਤੀ ਸੰਕਟ ਦੀ ਗੱਲ ਹੈ, ਜੋ ਹਾਲਾਤ ਖਰਾਬ ਦੀ ਗੱਲ ਹੈ, ਜਾਂ ਕਹਿ ਦੋ ਕਿ ਜੋ ਮੁਲਾਜ਼ਮ ਪੱਖੀ, ਮੈਂ ਹੁਣ ਸਿੱਧੇ ਕਹਿ ਦਿੰਦਾ, ਮੁਲਾਜ਼ਮਾਂ ਨੇ ਇੰਨਾ ਵੋਟ ਪਾ ਕੇ ਸਰਕਾਰਾਂ ਬਣਾਈਆਂ, ਉਹਨਾਂ ਦੇ ਨਾਲ ਕੀ ਹਾਲਾਤ ਹੋ ਰਿਹਾ, ਇਹ ਵੀ ਮੁਲਾਜ਼ਮ ਹੀ ਨੇ। ਤੇ ਤੁਸੀਂ ਕਰੋ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।